ਭੈਣ ਜੀ, ਕੀ ਕਹਿਣਾ ਹੈਗਾ ਅੱਜ ਜੋ ਤੁਹਾਡੇ ਵੱਲੋਂ ਪੈਦਲ ਮਾਰਚ ਕੱਢਿਆ ਗਿਆ?
ਵੱਸਦਾ ਰਹੇ ਪੰਜਾਬ ਪੈਦਲ ਮਾਰਚ ਜਿਹੜੀ ਹੈ ਬਠਿੰਡੇ ਤੋਂ ਸ਼ੁਰੂ ਕੀਤੀ ਹੈ ਦਰਬਾਰ ਸਾਹਿਬ ਤੱਕ, ਕਿਉਂਕਿ ਪੰਜਾਬ ਨੂੰ ਹੱਸਦਾ ਵਸਦਾ ਰਹਿਣ ਦਾ ਸੁਪਨਾ ਵੇਖ ਲਿਆ ਹੈ ਮੈਂ ਇਸ ਭੈਣ ਨੇ। ਇੱਕੋ ਹੀ ਸੁਪਨਾ, ਨਸ਼ਾ ਮੁਕਤ ਪੰਜਾਬ ਆਪਣਾ, ਨਸ਼ਿਆਂ ਤੋਂ ਮੁਕਤ ਪੰਜਾਬ ਦਾ ਸੁਪਨਾ ਵੇਖਿਆ ਹੈ ਤੇ ਉਹੀ ਸੁਪਨਾ ਪੂਰੇ ਪੰਜਾਬ ਨੂੰ ਦਿਖਾਉਣਾ ਹੈ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਦਿਖਾਉਣਾ ਹੈ ਕਿ ਨਸ਼ਾ ਮੁਕਤ ਪੰਜਾਬ ਆਪਣਾ ਕਿਹੋ ਜਿਹਾ ਹੋਊਗਾ। ਤੇ ਇਹਦੇ ਲਈ ਹੀ ਦਰਬਾਰ ਸਾਹਿਬ ਤੱਕ ਪੈਦਲ ਯਾਤਰਾ ਕੱਢਣ ਦਾ ਫੈਸਲਾ ਕੀਤਾ ਹੈ ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰ ਰਹੀ ਹਾਂ ਕਿ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ ਤੇ ਅਸੀਂ ਇਸ ਅਲਾਮਤ ਤੋਂ ਲੜ ਸਕੀਏ, ਇਹਦਾ ਬਲ ਬਖਸ਼।
ਦਿਸਣ ਇਸ ਦੇ ਬਾਗ ਬਗੀਚੇ, ਖਿੜਦੇ ਰਹਿਣ ਗੁਲਾਬ। ਵਸੇ ਮਾਝਾ ਪੁਆਧ ਮਾਲਵਾ, ਨਾਲੇ ਵਸੇ ਦੁਆਬ। ਸੋਹਣਾ ਦੁਨੀਆ ਤੋਂ ਸਾਡਾ ਵੱਸਦਾ ਰਹੇ ਪੰਜਾਬ। ਸੋਹਣਾ ਦੁਨੀਆ ਤੋਂ ਸਾਡਾ ਵੱਸਦਾ ਰਹੇ ਪੰਜਾਬ। ਸੋਹਣਾ ਦੁਨੀਆ ਤੋਂ ਸਾਡਾ ਵੱਸਦਾ ਰਹੇ ਪੰਜਾਬ।